ਹਾਈ, ਮੈਂ ਹੈਪੀ ਢੀਂਡਸਾ ਤੇ ਅੱਜ ਮੈਂ ਆ ਕੇ ਪ੍ਰਮੋਟ ਕਰ ਰਹੀ ਹਾਂ A I bots, A I bots, artificial intelligence bots। ਸਿਰਫ ਉਹ ਜਿਹੜੇ ਹੈਗੇ ਆ ਨਾ ਸਾਡੇ ਭਾਰਤੀ ਇਹ ਟਿਪੀਕਲ ਮਰਦ ਨੇ, ਪੀਨਟ ਸਾਈਜ਼ ਮਰਦ, ਉਹਨਾਂ ਨੂੰ ਉਹੀ ਸੈਟੀਸਫਾਈ ਕਰ ਸਕਦੀਆਂ ਨੇ A I bots। ਕਿਉਂ? ਰੋਟੀ ਪੱਕੀ ਮਿਲ ਜੂਗੀ, ਕੱਪੜੇ ਧੋਤੇ ਦੇ ਦਿਓ, ਠੀਕ ਹੈ। ਰਾਤ ਨੂੰ ਜਿਹੜਾ ਉਹਨਾਂ ਨੇ ਇੱਕ ਮਿੰਟ ਦਾ ਕੰਮ ਕਰਨਾ, ਕੰਮ ਹੋਵੇ, ਕੰਮ ਨਿਬੜਿਆ, that's it. ਹੁਣ ਤਾਂ ਇਹੀ ਚਾਹੀਦਾ ਨਾ। ਉਸ ਤੋਂ ਬਾਅਦ ਉਹਨਾਂ ਨੇ ਤਾਂ ਕਿਸੇ ਨਾਲ ਕਲਾਮ ਨਹੀਂ ਕਰਨਾ। ਸਵੇਰੇ ਉੱਠ ਕੇ ਉਹਨਾਂ ਨੂੰ ਆਪਣੀ ਰੋਟੀ ਦਾ ਬੈਗ ਫਿਰ ਚਾਹੀਦਾ ਰੈਡੀ, ਉਹ ਹੋਊਗਾ। A I bot ਨੇ ਸਾਰਾ ਕੁਝ ਕਰ ਦੇਣਾ, ਨਾ ਉਹਨੇ ਕੁਝ ਸੋਚਣਾ, ਨਾ ਗੱਲ ਨਾ ਬਾਤ। ਸੋ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਛੁਟਕਾਰਾ ਹੋ ਗਿਆ। ਜਿੰਨੀਆਂ ਪੰਜਾਬਣਾਂ ਨੇ, ਕੁੜੀਆਂ ਨੇ, ਉਹਨਾਂ ਦੀ ਲਾਈਫ ਉਹਨਾਂ ਦੀ ਆਪਣੀ ਹੋ ਗਈ ਕਿ ਨਹੀਂ? A I bots ਇਹਨਾਂ ਬੰਦਿਆਂ ਨੂੰ ਖੁਸ਼ ਵੀ ਰੱਖਣਗੀਆਂ ਤੇ ਉਸ ਤੋਂ ਬਾਅਦ ਵਿੱਚ ਜੇ ਖੁਸ਼ ਰੱਖਣਗੀਆਂ, ਆਫ ਕੋਰਸ ਵੀ ਜਿਹੜੇ ਇਹ ਬੰਦੇ ਨੇ ਸੜਕਾਂ ਦੇ ਉੱਤੇ ਆ ਕੇ ਹੋਰਾਂ ਕੁੜੀਆਂ ਨੂੰ ਸੀਟੀਆਂ ਨਹੀਂ ਮਾਰਨਗੇ, ਗੰਦ ਨਹੀਂ ਬਕਵਾਸ ਕਰਨਗੇ, ਕਿ ਨਹੀਂ? ਸੋ I think ਕਿਸੇ ਨਾ ਕਿਸੇ ਕੰਪਨੀ ਨੂੰ A I bots ਬਣਾਉਣ ਦਾ ਠੇਕਾ ਲੈਣਾ ਚਾਹੀਦਾ ਤੇ ਲਿਟਰਲੀ ਕਹਿੰਦੇ ਨਾ ਨਾ ਮਿਲੀਅਨਸ ਦੀ ਤਾਦਾਦ ਤੇ ਬਣਾ ਕੇ ਇੱਧਰ ਸ਼ਿਪ ਕਰਨੇ ਲੋਕਾਂ ਨੂੰ, ਜਿਹੜੇ ਲੋਕ ਵਿਆਹ ਕਰਕੇ ਸਲੇਵ ਲੈ ਕੇ ਆਈ ਸਮਝਦੇ, ਜਿਹੜੇ ਸੋਚਦੇ ਕਿ ਜਿਹੜੀ ਜਨਾਨੀ ਉਹਦੀ ਸਲੇਵ ਹੈ, ਕਿ ਸਵੇਰੇ ਉੱਠਣ ਉੱਠਣ ਤੋਂ ਲੈ ਕੇ ਉਹ ਰਾਤੀ ਸੌਣ ਤੱਕ ਸਿਰਫ ਉਹਦੇ ਵਾਸਤੇ ਕੰਮ ਕਰਦੀ ਹੋਵੇ। ਵਾਹ, ਕਿੰਨੀ ਜ਼ਿਆਦਾ, ਇੱਕ ਮੈਂ ਕਹਿਣ ਲੱਗੀ ਸੀ ਕਿੰਨੀ ਛੋਟੀ ਸੋਚ ਹੈ, ਪਰ ਗੱਲ ਤਾਂ ਇਹ ਤੇ ਸੋਚ ਤਾਂ ਹੈ ਹੀ ਨਹੀਂ। ਦਿਮਾਗ ਤਾਂ ਰੱਬ ਨੇ ਪਾਉਣਾ ਹੀ ਭੁੱਲ ਗਿਆ ਸੀ ਜਦੋਂ ਉਹਨੇ ਨਾ ਜਿਹੜੀ ਮਾਂ ਸੀ ਇਹਦੀ, ਉਹ ਜਿੱਦਾਂ ਦੀ ਹੋਣੀ ਹੈ, ਜਾਂ ਜਿਹੜਾ ਦਾ ਪਿਓ ਸੀ ਜਿਹੋ ਜਿਹੇ ਆਹ ਜਿਹੜਾ ਇਹ ਬੰਦਾ ਆ, ਇਹ I think marital rape ਦੀ ਪੈਦਾਇਸ਼ ਹੈ, ਇਸ ਕਰਕੇ ਇਹਦੀ ਸੋਚ ਇੰਨੀ ਘਟੀਆ ਹੈ। ਦੇਖ ਲਓ ਮੈਰਿਟਲ ਰੇਪ ਦਾ ਨੁਕਸਾਨ। ਸੋ ਜਿਹੜੇ ਇੰਨੀ ਛੋਟੀ ਸੋਚ ਵਾਲੇ ਜਾਂ ਵਿਦਆਊਟ ਸੋਚ ਵਾਲੇ ਬੰਦੇ ਨੇ, ਜਦੋਂ ਇਹ ਹੋਰ ਔਰਤਾਂ ਨੂੰ ਆਪਣੇ ਗੁਲਾਮ ਸਮਝਦੇ ਨੇ ਤੇ ਇਹ ਸੋਚਦੇ ਨੇ ਇਹ ਇੰਟਾਈਟਲਡ ਨੇ ਔਰਤ ਦੇ ਸਮੇਂ ਦੇ ਵਾਸਤੇ। ਕਿਉਂ? ਕਿਉਂਕਿ ਇਹ ਉਸ ਔਰਤ ਨੂੰ ਪਸੰਦ ਕਰਦੇ ਨੇ। ਸੀਰੀਅਸਲੀ, ਸੀਰੀਅਸਲੀ, ਇੰਟਾਈਟਲਮੈਂਟ ਇੰਨੀ ਜ਼ਿਆਦਾ ਕਾਹਦੀ? ਤੇ ਫਿਰ ਅਜਿਹੇ ਹੀ ਮਰਦ ਨੇ ਜਿਹੜੇ ਕਹਿੰਦੇ ਨੇ ਉਹ ਔਰਤ ਨਾ ਆਪਣੇ ਤੋਂ ਜਿਹੜਾ ਹੈਗਾ ਹਾਇਰ ਸਟੇਟਸ ਦਾ ਬੰਦਾ ਉਹ ਚਾਹੁੰਦੀ ਹੈ। ਆਫ ਕੋਰਸ ਡੂਡ, ਕਿਉਂਕਿ ਜਿਹੜਾ ਹਾਇਰ ਸਟੇਟਸ ਵਾਲਾ ਬੰਦਾ ਨਾ, ਉਹ ਉਹਦੇ ਲੈਵਲ ਦਾ ਬੰਦਾ ਹੈ ਐਕਚੁਅਲੀ, ਇਸ ਵਾਸਤੇ। ਅਦਰਵਾਈਜ਼ ਹਰ ਇੱਕ ਬੰਦਾ ਇੱਥੇ ਆ ਤੇ ਔਰਤ ਇੱਥੇ ਆ, ਰਾਈਟ here, okay? ਸੋ ਔਰਤ ਦੇ ਲੈਵਲ ਤੱਕ ਆਉਣਾ ਇੰਨਾ ਸੌਖਾ ਕੰਮ ਨਹੀਂ ਹੁੰਦਾ। ਸੋਚ ਲਓ, ਉਸ ਲੈਵਲ ਤੇ ਆਉਣ ਤਾਈਂ ਬਹੁਤ ਮਿਹਨਤ ਕਰਨੀ ਪੈਂਦੀ ਹੈ। You have to have a brain right here, and the brain has to be balanced, and the blood has to go to this brain all the time, and that's not possible for men, isn't it?